ਪਹਿਲਾਂ ਬੋਲ ਮੇਰੀ ਸ਼ਿਵ ਸੈਨਾ ਜਿੰਦਾਬਾਦ, ਫਿਰ ਹੈ ਕਿਉਂ
ਲੱਗਦਾ ਹੈ। ਮੈਂ ਨਹੀਂ ਬੋਲਣਾ, ਨਹੀਂ ਬੋਲਣਾ। ਕਿਉਂ ਬੋਲਾਂ ਮੈਂ ਕਿਸੇ ਨੂੰ ਸ਼ਿਵ ਸੈਨਾ ਜਿੰਦਾਬਾਦ? ਮੈਂ ਕਿਸੇ ਦਾ ਕਿਉਂ ਲਵਾਂ ਨਾ ਨਾਮ ਥੋੜੀ ਲਵਾਂਗਾ।
ਯਾਰ ਮੇਰੀ ਸ਼ਿਵ ਸੈਨਾ ਜਿੰਦਾਬਾਦ ਨਹੀਂ ਕਹਿ ਸਕਦਾ ਤੂੰ?
ਮੈਂ ਕਿਸੇ ਦੀ ਸ਼ਿਵ ਸੈਨਾ ਜਿੰਦਾਬਾਦ ਨਹੀਂ ਕਹਿ ਸਕਦਾ, ਕਿਸੇ ਦਾ ਨਹੀਂ ਕਹੂੰਗਾ, ਮੈਂ ਨਹੀਂ ਕਰਦਾ।
ਉਹ ਮੇਰੀ ਸ਼ਿਵ ਸੈਨਾ ਜਿੰਦਾਬਾਦ ਕਹਦੇ। ਸ਼ੇਰ ਨੂੰ ਪਿਆਰ ਕਰਦਾ?
ਹਾਂ,
ਸ਼ੇਰ ਨੂੰ ਪਿਆਰ ਨਹੀਂ ਕਰਦਾ? ਉਹ ਦੁਨੀਆ ਪਿਆਰ ਕਰਦੀ ਸ਼ੇਰ ਨੂੰ, ਤੇ ਸ਼ੇਰ ਨੂੰ ਪਿਆਰ ਕਰਦਾ?
ਉਹ ਲੋਕ ਕਰਦੇ ਹੋਣਗੇ। ਮੇਰਾ ਆਪਣਾ ਮੇਰਾ ਆਪਣਾ ਪਰਸੈਪਟ ਹੈਗਾ, ਮੇਰਾ ਆਪਣਾ ਅਲੱਗ ਅਲੱਗ ਚੀਜ਼ ਹੈ ਮੇਰਾ।
ਉਹ ਤੇਰਾ ਤੇਰਾ ਮੈਂ ਤੈਨੂੰ ਸਮਝਾਣਾ ਪਿਆ ਨਾ, ਇੱਕ ਅਲੱਗ ਚੀਜ਼ ਸਮਝਾ ਰਿਹਾ।
ਹੂੰ ਹੂੰ ਮੈਂ ਨਹੀਂ ਕਰਦਾ।
ਸ਼ੇਰ ਨੂੰ ਪਿਆਰ ਕਰਦਾ?
ਕੋਈ ਹੋਰ ਲੋਕ ਤੁਹਾਨੂੰ ਜਿਹੜੇ ਫੋਲੋ ਕਰਦੇ ਹੋਣਗੇ, ਉਹ ਕਰਦੇ ਹੋਣਗੇ।
ਨਹੀਂ, ਤੂੰ ਸ਼ੇਰ ਨੂੰ ਪਿਆਰ ਹੀ ਨਹੀਂ ਕਰਦਾ, ਫਿਰ ਤੂੰ ਹਿੰਦੂ ਹੀ ਨਹੀਂ ਹੈਗਾ ਜੇ ਸ਼ੇਰ ਨੂੰ ਪਿਆਰ ਨਹੀਂ ਕਰਦਾ।
ਨਹੀਂ, ਉਹ ਤੁਹਾਡਾ ਆਪਣਾ ਇੱਕ ਔਰਾ ਹੈ, ਮੇਰਾ ਆਪਣਾ।
ਫਿਰ ਫਾਇਦਾ ਹਿੰਦੂ ਦੀ।
ਮੈਂ ਮੈਂ ਐਜ਼ ਅ ਹਿੰਦੂ ਜੋ ਕੰਮ ਕਰਦਾ ਹੋਊਗਾ, ਉਹ ਤੁਹਾਨੂੰ ਨਹੀਂ ਭਾਉਂਦਾ ਹੋਊਗਾ।
ਚਲੋ ਯਾਰ, ਮੈਂ ਕਹਿੰਦਾ ਕਿ ਜੇ ਤੂੰ
ਤੁਸੀਂ ਜੋ ਕੰਮ ਕਰਦੇ ਹੋ, ਕਿਸੇ ਹੋਰ ਨੂੰ ਨਹੀਂ ਭਾਉਂਦਾ ਹੋਵੇਗਾ।
ਯਾਰ ਮੈਂ ਤੇ ਯਾਰ ਮੈਨੂੰ ਤਾਂ ਸਾਰੇ ਭਾਂਦੇ ਯਾਰ, ਮੈਂ ਤੇ ਸਭ ਦੇ ਅੱਗੇ ਇਦਾਂ ਕਹਿੰਦਾ ਕਿ ਮੈਂ ਤੇ ਹੱਥ ਜੋੜਦਾ ਸਭ ਦੇ ਅੱਗੇ। ਤੁਹਾਨੂੰ ਮੇਰੀ ਸ਼ਿਵ ਸੈਨਾ ਹੀ ਲੱਭੀ ਹੈ।
ਨਹੀਂ, ਤੁਹਾਡੀ ਨਹੀਂ, ਕੋਈ ਵੀ ਮੈਂ ਕਰ ਰਿਹਾ। ਤੁਸੀਂ ਐਜ਼ ਅ ਤੁਸੀਂ ਦੇਖੋ, ਤੁਸੀਂ ਸ਼ਿਵ ਸੈਨਾ ਨੁਮਾਇੰਦੇ, ਸ਼ਿਵ ਸੈਨਾ ਨਹੀਂ, ਸ਼ਿਵ ਸੈਨਾ ਪ੍ਰਧਾਨ।
ਮੈਂ ਇੱਕ ਨਹੀਂ ਘਰੋਂ ਲੜ ਕੇ ਆਏ ਹੋ ਕਿ ਸ਼ਿਵ ਸੈਨਾ ਦੇ ਮਗਰ ਹੀ ਪੈਣਾ ਮੈਂ? ਹੋਰ ਪਾਰਟੀਆਂ ਨਜ਼ਰ ਨਹੀਂ ਆਉਂਦੀਆਂ? ਹੋਰ ਪਾਰਟੀਆਂ ਵੀ ਹੈਗੀਆਂ।
ਹੂੰ
ਜੇ ਥੋੜੀ ਮੈਂ ਸ਼ਿਵ ਸੈਨਾ ਨੂੰ ਨਾਈਸ ਕਰਦਾ ਕਿ ਮੇਰੀ ਸ਼ਿਵ ਸੈਨਾ ਦੇ ਮਗਰ ਹੀ ਪੈਣਾ।
ਨਹੀਂ, ਤੁਹਾਡੀ ਸ਼ਿਵ ਸੈਨਾ ਦੇ ਮਗਰ ਨਹੀਂ ਹੈ। ਤੁਸੀਂ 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 ਐਜ਼ ਅ ਇੱਕ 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 ਫਿਰ ਤੁਸੀਂ ਜਵਾਬ ਵੀ ਦਿਓ।
ਮੈਂ ਇੱਕ ਚੀਜ਼ ਨਹੀਂ ਕਹਿੰਦਾ, ਮੈਂ ਸਾਰੀ ਸ਼ਿਵ ਸੈਨਾ ਹੀ ਮੇਰੀਆਂ ਹੈ, ਮੈਂ ਸਾਰੀਆਂ ਸ਼ਿਵ ਸੈਨਾ ਮੇਰੀਆਂ, ਸ਼ਿਵ ਸੈਨਿਕ ਮੇਰੇ ਹੈ, ਸ਼ਿਵ ਸੈਨਿਕ ਮੇਰੇ ਹੈ, ਸ਼ਿਵ ਸੈਨਾ ਮੇਰੀ ਹੈ।
ਹੂੰ ਹੂੰ
ਇਸ ਲਈ ਜੇ ਮੈਂ ਕਹਿੰਦਾ ਮੈਂ ਮੈਨੂੰ ਮੈਂ ਗੱਲ ਚਿੜਨਾ, ਮੈਂ ਤੇ ਖੁਸ਼ ਹੁੰਦਾ, ਮੈਂ ਚਿੜਨਾ ਕਾਹਦਾ?
ਹੂੰ ਨਹੀਂ ਤਾਂ ਸਿੱਧਾ ਸਵਾਲ ਪੁੱਛ ਲਿਆ ਤੁਹਾਨੂੰ, ਤੁਹਾਨੂੰ ਚਿੜ ਕਿਸ ਗੱਲ ਦੀ ਉਸ
ਮੈਂ ਤੇਰੀ ਗੱਲ ਦਾ ਜਵਾਬ ਦਿੱਤਾ ਕਿ ਇਸ ਗੱਲ ਨੂੰ ਸੋਚੋ ਕਿ ਤੁਸੀਂ ਗੱਲ ਕੀ ਕਹੀ ਹੈ।
ਤੁਸੀਂ ਸਿੱਧਾ ਐਲੀਗੇਸ਼ਨ ਲਗਾ ਰਹੇ। ਹੂੰ ਹੂੰ ਨਹੀਂ, ਤੁਸੀਂ ਮੈਂ ਸਵਾਲ ਸਿੱਧਾ ਪੁੱਛਿਆ ਤੁਸੀਂ।
ਤੁਸੀਂ ਤੁਸੀਂ ਹਿੰਦੂ ਸਿੱਖ ਪੁੱਛਿਆ, ਹਿੰਦੂ ਸਿੱਖ ਦਾ ਮਤਲਬ ਕਿ ਅਸੀਂ ਭਾਈ ਭਾਈ ਹਾਂ।
ਹੂੰ ਉਹ ਤਾਂ ਮੈਂ ਵੀ ਕਹਿ ਰਿਹਾ ਹਿੰਦੂ ਸਿੱਖ ਭਾਈ ਭਾਈ ਨੇ, ਪਰ ਤੁਹਾਡੇ ਸ਼ਿਵ ਸੈਨਿਕ।
ਤੁਸੀਂ ਇਹੋ ਜਿਹਾ ਸਵਾਲ ਕਿਉਂ ਪੁੱਛਦੇ ਹੋ ਫਿਰ? ਤੁਸੀਂ ਇਹ ਸਵਾਲ, ਮੈਂ ਤੇ ਫਿਰ ਵੀ ਕਹਿੰਦਾ ਹਿੰਦੂ ਸਿੱਖ ਮੁਸਲਿਮ ਈਸਾਈ हम है भाई भाई।
ਹੂੰ ਹੂੰ
मेरा भारत एक गुलदस्ता है जिसमें हम सभी फूल हैं और फूल ये लख लख खिड़े हुए हैं, इसको खराब मत करो।
ਹੂੰ ਹੂੰ ਫਿਰ ਸ਼ਿਵ ਸੈਨਿਕ ਫੋਨ ਨੂੰ ਕੱਢਲ ਕਰ ਰਹੇ ਹੋ।
ਫਿਰ ਤੁਸੀਂ ਮੇਰੇ ਸ਼ਿਵ ਸੈਨਿਕਾਂ ਦੇ ਮਗਰ ਕਿਉਂ ਪਏ ਹੋ? ਤੂੰ ਮੇਰੇ ਸ਼ਿਵ ਸੈਨਿਕ, ਉਹ ਤੁਹਾਡੇ ਵੀ ਸ਼ਿਵ ਸੈਨਿਕ ਨੇ।
ਖਾਲਿਸਤਾਨ ਅੱਤਵਾਦ ਹੈ।
ਹੂੰ
ਜੇ ਆਪਣੀ ਪੰਜਾਬ ਦੇ ਵਿੱਚ ਹੱਕ ਦੀ ਆਵਾਜ਼ ਚੱਕਦੇ ਨੇ, ਹਿੰਦੂਤਵ ਦੀ ਆਵਾਜ਼ ਚੱਕਦੇ ਨੇ, ਆਪਣੀ ਜਾਨ ਖਤਰੇ ਤੇ ਰੱਖ ਕੇ ਜੇ ਹਿੰਦੂਤਵ ਦਾ ਪੰਜਾਬ 'ਚ ਜਿੰਦਾਬਾਦ ਕਹਿੰਦੇ ਨੇ, ਤੇ ਤੁਸੀਂ ਸ਼ਿਵ ਸੈਨਿਕਾਂ ਦਾ ਮਾਣ ਕਰਿਆ ਕਰੋ, ਸਨਮਾਨ ਕਰਿਆ ਕਰੋ ਔਰ ਬੋਲਿਆ ਕਰੋ ਕਿ ਪੰਜਾਬ 'ਚ ਮੇਰੀ ਸ਼ਿਵ ਸੈਨਾ ਲੋਇਨ, ਸ਼ਿਵ ਸੈਨਿਕ ਜਿੰਨੇ ਵੀ ਮੇਰੇ ਨੇ ਸਭ ਮੇਰੇ ਨੇ ਔਰ ਜਿੰਦਾਬਾਦ ਨੇ।
ਹੂੰ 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 ਫਿਰ ਜਦੋਂ ਸ਼ਿਵ ਸੈਨਾ ਵਾਲਿਆਂ ਦੇ ਉੱਪਰ ਸਵਾਲ ਖੜੇ ਹੁੰਦੇ ਨੇ ਕਿ ਬਈ ਇਹ ਪਹਿਲਾਂ ਮੁੱਦਾ ਚੱਕਦੇ ਨੇ, ਫਿਰ ਉਸ ਤੋਂ ਬਾਅਦ ਸੈਟਿੰਗਾਂ ਕਰ ਜਾਂਦੇ ਨੇ, ਫਿਰ ਇਹ ਵੀ ਇਹ ਵੀ ਇਹ ਵੀ ਗੱਲਾਂ ਮੈਂ ਕਹਿ ਦਵਾਂ ਫਿਰ ਕਿ ਮੈਂ
ਕਿਹੜੀ ਸੈਟਿੰਗ ਕਰ ਲਈ? धर्म की बात, हिंदू धर्म की बात कौन करता है बताओ? हिंद ਮੈਂ ਕਰਦਾ ਤੂੰ ਕੀ ਨਾਮ ਕੀ ਹੈ?
ਸਾਰੇ ਕਰਦੇ ਨੇ, ਮੈਂ ਵੀ ਕਰਦਾ ਵਾਂ। ਹੂੰ Raju Gupta ਮੇਰਾ ਨਾਮ ਹੈ।
ਗੁਪਤਾ ਜੀ ਹੋ ਗਏ, ਤੁਸੀਂ ਸ਼ਿਵ ਸੈਨਿਕਾਂ ਦੇ ਮਗਰ ਹੋਵੋ।
ਹੂੰ ਜਦ ਸ਼ਿਵ ਸੈਨਿਕ ਜਦ ਸ਼ਿਵ ਜਦ ਤੁਹਾਨੂੰ ਲੱਗਦਾ ਹੈ, ਤੁਹਾਨੂੰ ਲੱਗਦਾ ਹੈ, ਤੁਹਾਨੂੰ ਲੱਗਦਾ ਹੈ, ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ, ਮੇਰੀ ਗੱਲ ਸੁਣੋ, ਤੁਹਾਨੂੰ ਤੁਹਾਨੂੰ ਲੱਗਦਾ ਹੈ ਕਿ ਸ਼ਿਵ ਸੈਨਾ ਆਗੂ ਜਿਹੜੇ ਨੇ, ਜਦੋਂ ਉਹ ਤੱਤਾ ਬੋਲਦੇ ਨੇ ਤੇ ਉਹਦੇ ਰਿਐਕਸ਼ਨ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਹੋਣੀਆਂ ਭਾਵੁਕ ਹੋ ਜਾਂਦੀਆਂ ਨੇ, ਫਿਰ ਲਾਜ਼ਮੀ ਹੋ ਜਾਂਦੀਆਂ ਨੇ, ਤੇ ਉਸ ਤੋਂ ਬਾਅਦ ਫਿਰ ਤੁਸੀਂ ਸਵਾਲ ਵੀ ਖੜੇ ਕਰਦੇ ਹੋ।
ਮੈਂ ਕਹਿੰਦਾ ਤੂੰ ਹਿੰਦੂ ਵਿਰੋਧੀ ਹੈ। ਮੈਨੂੰ ਲੱਗਦਾ ਅੱਜ ਮੈਨੂੰ ਮਹਿਸੂਸ ਹੋਇਆ ਕਿ ਸ਼ਿਵ ਸੈਨਿਕ ਸ਼ਿਵ ਗੁਪਤਾ ਹੋ ਗਏ, ਹਿੰਦੂ ਹੋ ਗਏ, ਤੂੰ ਸ਼ਿਵ ਸੈਨਾ ਦੇ ਮਗਰ ਲੱਗਾ ਯਾਰ। ਮੇਰਾ ਨਹੀਂ, ਜੇ ਅਸੀਂ ਆਪਣਾ ਹੱਕ ਮੰਗਦੇ ਆ ਤੇ ਤੁਹਾਨੂੰ ਅਸੀਂ ਮੰਦੇ ਲੱਗਣ ਲੱਗ ਗਏ।
ਭਾਈ, ਪੰਜਾਬ ਦੀ ਗੱਲ ਕਰਦੇ ਆ ਆਪਾਂ ਲੋਕ।
ਜੇ ਅਸੀਂ ਆਪਣਾ ਹੱਕ ਮੰਗਦੇ ਆ, ਮੈਂ ਆਪਣਾ ਹੱਕ ਮੰਗਦਾ, ਮੈਂ ਹੱਕ ਦੀ ਗੱਲ ਕਰਦਾ, ਤੇ ਮੇਰੇ ਤੇ ਚਾਹੇ ਮੈਨੂੰ ਫਿਰ ਮੰਦਾ ਬੋਲਣ ਜਾਂ ਚੰਗਾ ਬੋਲਣ, ਫਿਰ ਤੇ ਚਲੋ ਕੋਈ ਹੈ, ਮੈਂ ਤੇ ਆਪਣੇ ਹੱਕ ਦੀ ਗੱਲ ਕਰਾਂਗਾ।
ਹੂੰ ਹੂੰ ਪੰਜਾਬ ਦੇ ਵਿੱਚ ਆਏ ਦਿਨ ਲਗਾਤਾਰ ਗੋਲੀਆਂ ਦੀ ਵਾਰਦਾਤ ਸ਼ਰੇਆਮ ਦੇਖਣ ਨੂੰ ਮਿਲਦੀ ਹੈ। ਸ਼ਰੇਆਮ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਗੋਲੀਆਂ ਚੱਲ ਜਾਂਦੀਆਂ ਨੇ, ਪਰ ਹੁਣ ਇਹ ਗੋਲੀਆਂ ਲਗਾਤਾਰ ਕਈ ਲੀਡਰਾਂ ਦੇ ਉੱਪਰ ਚੱਲ ਰਹੀਆਂ ਨੇ। ਲੀਡਰਾਂ ਤੋਂ ਭਾਵ ਹਿੰਦੂ ਲੀਡਰ ਜਾਂ ਫਿਰ ਕੋਈ ਵੀ ਸਮਾਜ ਦਾ ਕੋਈ ਵੱਡਾ ਲੀਡਰ ਹੋਵੇ, ਉਸ ਦੇ ਉੱਪਰ ਗੋਲੀ ਸ਼ਰੇਆਮ ਜਿਹੜੀ ਹੈ ਉਹ ਚੱਲਣੀ ਹੁਣ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਾ ਵੱਲੋਂ ਲਗਾਤਾਰ ਵਿਰੋਧ ਵੀ ਕੀਤਾ ਜਾ ਰਿਹਾ ਸੀ। ਫਗਵਾੜਾ ਬੰਦ ਸੀਗਾ ਅਤੇ ਉਸ ਤੋਂ ਬਾਅਦ ਉਸ ਜਗ੍ਹਾ ਦੇ ਉੱਪਰ ਸਾਰੇ ਮੈਟਰ ਨੂੰ ਜਿਹੜਾ ਹੈ ਪੁਲਿਸ ਨੇ ਸੁਲਝਾਇਆ ਹੈ। ਇਹਨਾਂ ਸਾਰੀਆਂ ਬਾਬਤ ਗੱਲਾਂ ਦੇ ਉੱਪਰ ਅਸੀਂ ਅੱਜ ਚਰਚਾ ਕਰਾਂਗੇ। ਸਾਡੇ ਨਾਲ ਸ਼ਿਵ ਸੈਨਾ ਆਗੂ ਅਮਿਤ ਅਰੋੜਾ ਹੋਰੀ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਵਾਗਤ ਕਰਦੇ, ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਜੀ ਸਮਾਂ ਦੇਣ ਦੇ ਲਈ। ਅੱਛਾ, ਸਵਾਲ ਸਿੱਧਾ ਹੈ, ਪਹਿਲਾਂ ਸੁਣਦੇ ਸੀਗੇ ਕਿ ਬਈ ਗੋਲੀਆਂ ਚੱਲਦੀਆਂ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤਾ ਮਤਲਬ ਇਹ ਖਬਰ ਬਹੁਤ ਵੱਡੀ ਖਬਰ ਹੁੰਦੀ ਸੀ, ਪਰ ਹੁਣ ਨਿੱਤ ਦਾ ਹੋ ਗਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ, ਕਿਸੇ ਨਾ ਕਿਸੇ ਇਲਾਕੇ ਦੇ ਵਿੱਚ ਸ਼ਰੇਆਮ ਗੋਲੀ ਚੱਲਦੀ ਤੇ ਗੋਲੀ ਚੱਲਦੀ ਹੈ ਤੇ ਉਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਜਾਂਦੀ। ਪੰਜਾਬ ਦਾ ਮਾਹੌਲ ਕਿੱਧਰ ਨੂੰ ਜਾ ਰਿਹਾ ਹੈ, ਤੁਸੀਂ ਕੀ ਸੋਚਦੇ ਹੋ?
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਸਾਰਿਆਂ ਨਾਲੋਂ ਪਹਿਲਾਂ ਪੱਤਰਕਾਰ ਸਾਹਿਬ, ਤੁਸੀਂ ਸਵਾਲ ਕੀਤਾ ਗੋਲੀਆਂ ਦਾ। ਲਗਾਤਾਰ ਪੰਜਾਬ ਦੇ ਵਿੱਚ ਹਿੰਦੂ ਨੇਤਾਵਾਂ ਤੇ ਹਮਲੇ ਹੁੰਦੇ ਆ, ਲਗਾਤਾਰ ਹਿੰਦੂ ਨੇਤਾਵਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਲਗਾਤਾਰ ਗੋਲੀਆਂ ਚੱਲਦੀਆਂ ਪਈਆਂ। ਮਤਲਬ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹਿੰਦੂ ਸੇਫ ਨਹੀਂ ਹੈਗਾ। ਠੀਕ ਹੈ ਜੀ। ਸਾਡੇ ਸ਼ਿਵ ਸੈਨਾ ਨੇਤਾਵਾਂ ਤੇ ਦੇਖੋ ਲਗਾਤਾਰ ਕਿੰਨੇ ਹਮਲੇ ਹੋਏ, ਟਾਰਗੇਟਿੰਗ ਕਿਲਿੰਗ ਹੋਈ। ਸਾਰਿਆਂ ਨਾਲੋਂ ਪਹਿਲਾਂ ਸਟਾਰਟਿੰਗ ਹੀ ਟਾਰਗੇਟ ਕਿਲਿੰਗ ਦੀ ਮੇਰੇ ਤੋਂ ਹੋਈ ਸੀ। ਸਾਰਿਆਂ ਨਾਲੋਂ ਪਹਿਲਾਂ ਟਾਰਗੇਟ ਮੈਨੂੰ ਕੀਤਾ ਗਿਆ ਸੀ, ਮੇਰੇ ਗਰਦ ਗੋਲੀ ਲੱਗੀ। ਉਸ ਤੋਂ ਬਾਅਦ ਦੇਖੋ ਪੁਲਿਸ ਨੇ ਹੀ ਮੇਰੇ ਤੇ ਝੂਠੇ ਮੁਕੱਦਮੇ ਪਾਤੇ, ਝੂਠੇ ਕੇਸ ਪਾਤੇ ਕਿ ਇਹਨੇ ਗੋਲੀ ਨਹੀਂ ਲਗਾਈ, ਸਰੀਆ ਵੱਜਿਆ, ਮਤਲਬ ਬੜੇ ਤਸੀਹੇ ਦੇ, ਬੜਾ ਕੁਝ ਹੋਇਆ। ਮਤਲਬ ਉਸ ਤੋਂ ਬਾਅਦ ਕਿੰਨੇ ਹੀ ਟਾਰਗੇਟ ਕਿਲਿੰਗ ਹੋਈ। ਅੱਜ ਤੁਸੀਂ ਦੇਖ ਲਓ ਫਗਵਾੜਾ ਦੇ ਵਿੱਚ, ਮੈਂ ਸਪੈਸ਼ਲ ਇਸ ਲਈ ਆਇਆ ਸੀ ਫਗਵਾੜੇ ਕਿ ਫਗਵਾੜਾ ਦੇ ਵਿੱਚ ਦੇਖੋ ਰਾਤੀ ਸ਼ਿਵ ਸੈਨਾ ਨੇਤਾ ਤੇ ਉਹਦੇ ਪਰਿਵਾਰ ਬੱਚਿਆਂ ਤੇ ਸ਼ਰੇਆਮ ਫਾਇਰਿੰਗ ਹੋਈ, ਗੋਲੀਆਂ ਚੱਲੀਆਂ, ਹਮਲਾ ਕੀਤਾ ਗਿਆ। ਪਹਿਲਾਂ ਵੀ ਦੇਖੋ ਉਸ ਪਰਿਵਾਰ ਨੇ, ਦੇਖੋ ਬੜੇ ਪੁਰਾਣੇ ਸ਼ਿਵ ਸੈਨਿਕ ਨੇ ਇੰਦਰਜੀਤ ਕੜਵਲ, ਮਤਲਬ ਪਰਮਾਤਮਾ ਮਤਲਬ ਸਾਡੇ ਤੋਂ ਤੇ ਬਹੁਤ ਜ਼ਿਆਦਾ, ਮੈਂ ਕਹਿੰਦਾ ਮੇਰਾ ਸੀਨੀਅਰ ਹੀ ਹੋਊਗਾ, ਪਰ ਫੇਮ ਦੇਣਾ ਪਰਮਾਤਮਾ ਦੇ ਹੱਥ ਹੁੰਦਾ, ਠਾਕੁਰ ਦਾ ਆਸ਼ੀਰਵਾਦ ਤੁਹਾਡੇ ਭਰਾਵਾਂ ਸਾਥ ਹੈ, ਉਹ ਜਨਤਾ ਦਾ ਪਿਆਰ ਹੈ। ਮਤਲਬ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਵਾਂ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਲਗਾ ਲਓ ਆਰਐਸਐਸ ਨੇਤਾ ਲਗਾ ਲਓ, ਪਿੱਛੇ ਫਿਰੋਜ਼ਪੁਰ ਤੇ ਭਜਾ ਕੇ ਰੋਡ ਦੇ ਵਿੱਚ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ, ਸੁਧੀਰ ਕੁਮਾਰ ਸੂਰੀ। ਐਦਾਂ ਹੀ ਦੇਖੋ ਕਿੰਨੇ ਹੀ ਨੇਤਾ ਨੇ ਜਿਹੜੇ ਪੰਜਾਬ ਦੇ ਟਾਰਗੇਟ ਨੇ। ਪਰਸੋਂ ਬੰਟੀ ਨੂੰ ਫੋਨ ਸਪੈਸ਼ਲ ਆਉਂਦਾ ਕਿ ਬੰਟੀ ਤੇਰੇ ਦੇਖ ਲੈ ਤੈਨੂੰ ਗੋਲੀ ਮਾਰ ਦੇਣੀ। ਅੱਜ ਮੈਂ ਇਹੀ ਮਾਨਯੋਗ ਸੀਪੀ ਸਾਹਿਬ, ਡੀਜੀਪੀ ਆਪਣਾ ਡੀਸੀਪੀ ਸਾਹਿਬ ਨੂੰ ਮਿਲਿਆ ਸੀਗਾ ਕਿ ਸਰ ਬੇਨਤੀ ਹੈ ਮੇਰੇ ਸ਼ਿਵ ਸੈਨਿਕਾਂ ਦੀ ਸੁਰੱਖਿਆ ਕੀਤੀ ਜਾਵੇ, ਮੇਰੇ ਸ਼ਿਵ ਸੈਨਿਕਾਂ ਨੂੰ, ਕਿਉਂਕਿ ਸਾਡਾ ਹੱਕ ਹੈ। ਅਸੀਂ ਬੇਸ਼ੱਕ ਬੇਸ਼ੱਕ ਆਪਾਂ ਪੰਜਾਬ 'ਚ ਇੱਕ ਹਿੰਦੂ ਆ, ਹਿੰਦੂਆਂ ਨੂੰ ਚਲੋ ਮੇਰੀ ਕਿੱਥੇ ਨਾ ਕਿਤੇ ਮੇਰੇ ਹਿੰਦੂ ਭਰਾ, ਮੇਰੇ ਸਾਰੀ ਦੁਨੀਆ ਮੇਰੇ ਭਰਾ ਇੱਕ ਮੈਨੂੰ ਪਿਆਰ ਕਰਦੇ ਆ, ਮੇਰੀ ਆਵਾਜ਼ ਸੁਣਦੇ ਆ, ਮੇਰੀ ਆਵਾਜ਼ ਜਾਂਦੀ ਹੈ। ਚਲੋ ਮੈਂ ਇਸ ਚੀਜ਼ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਕਿੱਥੇ ਨਾ ਕਿਤੇ ਮੈਂ ਕਹਿੰਦਾ ਸਾਡੇ ਨਾਲ ਪੰਜਾਬ 'ਚ ਵਿਤਕਰਾ ਹੋ ਰਿਹਾ, ਸਾਨੂੰ ਸਾਡਾ ਹੱਕ ਹਮੇਸ਼ਾ ਦਰੀਆਂ ਤੇ ਬਹਿ ਕੇ ਲੈਣਾ ਪੈਂਦਾ ਪਿਆ, ਸਾਨੂੰ ਪੁੱਛਣਾ ਪੈਂਦਾ ਪਿਆ ਕਿ ਅਸੀਂ ਇੱਕ ਸਾਡੇ ਤੇ ਹਮਲੇ ਹੋ ਰਹੇ ਆ, ਉਲਟਾ ਅਸੀਂ ਧਰਨਾ ਲਾ ਰਹੇ ਹਾਂ, ਧਰਨੇ ਤੇ ਬਹਿ ਰਹੇ ਹਾਂ।
ਜੇ ਇਹੀ ਚੀਜ਼ ਪਹਿਲਾਂ ਹੀ ਤੁਸੀਂ ਬੰਦੇ ਫੜ ਲਓ, ਪਹਿਲਾਂ ਹੀ ਉਹ ਚੀਜ਼ ਕਰ ਲਓ, ਜੇ ਕੱਲ ਪਰ ਉਸ ਪਰਿਵਾਰ ਦਾ ਨੁਕਸਾਨ ਹੋ ਜਾਂਦਾ, ਜੇ ਬੱਚਾ ਚਲੇ ਜਾਂਦਾ ਜਾਂ ਕੁਝ ਹੋ ਜਾਂਦਾ, ਤੇ ਉਹਦਾ ਜ਼ਿੰਮੇਵਾਰ ਕੌਣ ਸੀਗਾ? ਬੜਾ ਵੱਡਾ ਸਵਾਲ ਹੈ। ਹੁਣ ਜਿਵੇਂ ਆਰਐਸਐਸ ਨੇਤਾ, ਉਹਦਾ ਪੋਤਾ ਸੀ। ਦੇਖੋ, ਰਾਸ਼ਟਰੀ ਸਵੈਮ ਸੇਵਕ ਸੰਘ, ਮਤਲਬ ਦੇਖ ਲਓ, ਉਹਨਾਂ ਨੇ ਸਾਰੀ ਜ਼ਿੰਦਗੀ ਦੇਸ਼ ਦੀ ਸੇਵਾ, ਵਤਨ ਦੀ ਸੇਵਾ ਸੇਵਾ ਕੀਤੀ, ਪੰਜਾਬ ਦੀ। ਮਤਲਬ ਦੇਖ ਲਓ, ਉਹਦੇ ਪੋਤੇ ਤੱਕ ਨੂੰ, ਉਹਦੇ ਪੋਤੇ ਦਾ ਕੀ ਕਸੂਰ ਸੀਗਾ? ਜਦ ਕਿ ਉਹਨੂੰ ਦੂਰ ਦੂਰ ਤੱਕ ਨਹੀਂ ਰਾਜਨੀਤੀ ਦਾ ਪਤਾ ਕਿ ਕੀ ਹੈ।
ਹੂੰ
ਸੰਘ ਪਰਿਵਾਰ ਚੋਂ ਵਿਚਾਰੇ ਦੇ ਪੋਤੇ ਨੂੰ ਉਹਨੇ ਗੋਲੀ ਮਾਰਤੀ, ਉਸ ਪਰਿਵਾਰ ਦਾ ਕਿੰਨਾ ਨੁਕਸਾਨ ਹੋਇਆ, ਉਹਦਾ ਜ਼ਿੰਮੇਵਾਰ ਕੌਣ ਹੈ?
ਹੂੰ ਹੂੰ
ਇਹ ਸਰਕਾਰਾਂ ਦੇ ਕੰਮ ਨੇ, ਸਰਕਾਰਾਂ ਨੂੰ ਸੋਚਣਾ ਚਾਹੀਦਾ, ਸਰਕਾਰਾਂ ਇਸ ਗੱਲੋਂ ਫੇਲੀਅਰ ਨੇ।
ਹੂੰ ਅੱਛਾ, ਤੁਸੀਂ ਕਹਿ ਰਹੇ ਹੋ ਕਿ ਸ਼ਿਵ ਸੈਨਾ ਆਗੂਆਂ ਦੇ ਉੱਪਰ ਗੋਲੀਆਂ ਚੱਲ ਰਹੀਆਂ ਨੇ, ਸਾਰਾ ਕੁਝ ਹੋ ਰਿਹਾ ਹੈ। ਲੋਕ ਕਈ ਨੇ ਉਹ ਸਵਾਲ ਚੱਕਦੇ ਨੇ ਕਿ ਬਈ ਇਹਨਾਂ ਨੂੰ ਕਹਿ ਇਹ ਵੀ ਕਹਿ ਦੇਣਾ ਚਾਹੀਦਾ ਸੀ ਕਿ ਵੀ ਮੰਦਾ ਨਾ ਬੋਲੋ ਤੇ ਨਾ ਇਦਾਂ ਦੀਆਂ ਚੀਜ਼ਾਂ ਹੋਣ, ਫਿਰ ਉਹ ਸਵਾਲ ਕਿੱਥੇ ਰਹਿ ਜਾਂਦਾ ਹੈ?
ਕਿਹੜਾ?
ਤੁਹਾਨੂੰ ਲੱਗਦਾ ਹੈ ਕਿ ਸ਼ਿਵ ਸੈਨਾ ਆਗੂ ਜਿਹੜੇ ਨੇ, ਜਦੋਂ ਉਹ ਤੱਤਾ ਬੋਲਦੇ ਨੇ ਤੇ ਉਹਦੇ ਰਿਐਕਸ਼ਨ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਹੋਣੀਆਂ ਭਾਵੁਕ ਹੋ ਜਾਂਦੀਆਂ ਨੇ ਜਾਂ ਫਿਰ ਲਾਜ਼ਮੀ ਹੋ ਜਾਂਦੀਆਂ ਨੇ, ਤੇ ਉਸ ਤੋਂ ਬਾਅਦ ਫਿਰ ਤੁਸੀਂ ਸਵਾਲ ਵੀ ਖੜੇ ਕਰਦੇ ਹੋ?
ਨਹੀਂ, ਜੇ ਅਸੀਂ ਆਪਣਾ ਹੱਕ ਮੰਗਦੇ ਹਾਂ ਤੇ ਤੁਹਾਨੂੰ ਅਸੀਂ ਮੰਦੇ ਲੱਗਣ ਲੱਗ ਗਏ?
ਭਾਈ, ਪੰਜਾਬ ਦੀ ਗੱਲ ਕਰਦੇ ਆ ਆਪਾਂ ਲੋਕ।
ਜੇ ਅਸੀਂ ਆਪਣਾ ਹੱਕ ਮੰਗਦੇ ਹਾਂ, ਮੈਂ ਆਪਣਾ ਹੱਕ ਮੰਗਦਾ, ਮੈਂ ਹੱਕ ਦੀ ਗੱਲ ਕਰਦਾ, ਤੇ ਮੇਰੇ ਤੇ ਚਾਹੇ ਮੈਨੂੰ ਫਿਰ ਮੰਦਾ ਬੋਲਣ ਜਾਂ ਚੰਗਾ ਬੋਲਣ, ਫਿਰ ਤੇ ਚਲੋ ਉਹੀ ਹੈ।
ਹੂੰ ਹੂੰ
ਮੈਂ ਤੇ ਆਪਣੇ ਹੱਕ ਦੀ ਗੱਲ ਕਰਾਂਗਾ, ਮੈਂ ਤੇ ਆਪਣੇ ਸ਼ਿਵ ਸੈਨਿਕਾਂ ਦੀ ਸੁਰੱਖਿਆ ਦੀ ਗੱਲ ਕਰਾਂਗਾ।
ਹੂੰ ਨਹੀਂ, ਇਹ ਤਾਂ ਤੁਸੀਂ ਕਰ ਰਹੇ ਹੋ ਨਾ।
ਤੇ ਬਿਲਕੁਲ ਆਵਾਜ਼ ਚਾਹੀਦੀ ਹੈ ਨਾ। ਮੇਰੇ ਸ਼ਿਵ ਸੈਨਿਕ ਵੀ ਇਹੀ ਆਵਾਜ਼ ਚੱਕਦੇ ਆ, ਮੇਰੇ ਸ਼ਿਵ ਸੈਨਿਕ ਵੀ ਇਹੀ ਗੱਲ ਕਰਦੇ ਆ।
ਹੂੰ ਹੂੰ ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਆਵਾਜ਼ ਚੱਕਣੀ ਲਾਜ਼ਮੀ ਹੈ, ਫਿਰ ਜ਼ਰੂਰੀ ਹੈ, ਮੈਂ ਵੀ ਕਹਿ ਰਿਹਾ ਜ਼ਰੂਰੀ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਸ਼ਿਵ ਸੈਨਿਕ ਜਿਹੜੇ ਤੁਹਾਡੇ ਹੈਗੇ ਨੇ, ਜੇਕਰ ਉਹ ਮੰਦਾ ਬੋਲਣਗੇ ਸਮਾਜ ਦੇ ਵਿੱਚ ਜਾਂ ਫਿਰ ਮੰਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੀ ਵਾਇਰਲ ਹੋਵੇਗੀ, ਗਾਲਾਂ ਕੱਢਦੇ ਦੀ, ਕਈ ਚੀਜ਼ਾਂ ਦੀ, ਤੇ ਤੁਹਾਨੂੰ ਨਹੀਂ ਲੱਗਦਾ ਕਿ ਉਹ ਚੀਜ਼ ਫਿਰ ਕਿਤੇ ਨਾ ਕਿਤੇ ਹੂੰ
ਬਿਲਕੁਲ। ਕਿਹੜੀ ਗੱਲ ਜੀ? ਨਹੀਂ, ਕੋਈ ਮੇਰਾ ਸ਼ਿਵ ਸੈਨਿਕ ਇਦਾਂ ਦੇ ਕੰਮ ਨਹੀਂ ਕਰਦਾ। ਮੇਰੇ ਸ਼ਿਵ ਸੈਨਿਕ ਬਹੁਤ ਵਧੀਆ ਨੇ, ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਆ, ਹਿੰਦੁਤਵ ਦਾ ਪ੍ਰਚਾਰ ਕਰਦੇ ਆ ਔਰ ਪੰਜਾਬ ਜਿੰਦਾਬਾਦ ਕਹਿੰਦੇ ਆ, ਹਿੰਦੁਸਤਾਨ ਜਿੰਦਾਬਾਦ ਕਹਿੰਦੇ ਆ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਜੋ ਤੁਹਾਡੇ ਸ਼ਿਵ ਸੈਨਿਕ ਜਿਹੜੇ ਨੇ, ਉਹ ਜਦੋਂ ਐਂਟੀ ਖਾਲਿਸਤਾਨ ਬੋਲਦੇ ਨੇ ਜਾਂ ਫਿਰ ਐਂਟੀ ਜਿਹੜਾ ਹੈਗਾ ਹਿੰਦੂ ਵਰਸਸ ਸਿੱਖ ਕਰਨ ਦੀ ਕੋਸ਼ਿਸ਼ ਕਰਦੇ ਨੇ, ਫਿਰ ਉਹ ਸਹੀ ਹੈ ਤੁਹਾਨੂੰ ਲੱਗਦਾ?
ਇਹ ਮੇਰੀ ਨਹੀਂ, ਮੇਰੀ ਗੱਲ ਮੇਰੀ ਗੱਲ ਸੁਣੋ, ਐਂਟੀ ਖਾਲਿਸਤਾਨ ਮਤਲਬ ਸਾਨੂੰ ਚਾਹੀਦਾ ਹੀ ਨਹੀਂ ਖਾਲਿਸਤਾਨ, ਅਸੀਂ ਗੱਲ ਕਿਉਂ ਕਰੀਏ ਖਾਲਿਸਤਾਨ ਦੀ?
ਹੂੰ
ਤੁਸੀਂ ਇਹ ਵਰਡ ਨਾ ਬੋਲਿਆ ਕਰੋ ਨਾ। ਖਾਲਿਸਤਾਨ ਕੈਨੇਡਾ ਜਾ ਕੇ, ਕੈਨੇਡਾ ਦੇਖੋ ਹਿੰਦੁਸਤਾਨ ਨਾਲੋਂ ਕਿੰਨਾ ਵੱਡਾ ਵਾ, ਤੇ ਆਪਾਂ ਜਗ੍ਹਾ ਹੀ ਉਹਨਾਂ ਨੂੰ ਕੈਨੇਡਾ ਦੇਤੀ, ਉੱਥੇ ਜਾ ਕੇ ਜੋ ਮਰਜ਼ੀ ਕਰਨ, ਸਾਨੂੰ ਲੋੜ ਨਹੀਂ ਹੈਗੀ।
ਹੂੰ ਹੂੰ ਉਹ ਤਾਂ ਕਹਿੰਦੇ ਪੰਜਾਬ ਦੇ ਵਿੱਚ ਸਾਡਾ ਰਾਜ ਹੈ।
ਸਾਡਾ ਭਾਈਚਾਰਾ, ਸਾਡਾ ਹਿੰਦੂ ਸਿੱਖ ਦਾ ਭਾਈਚਾਰਾ ਹੈਗਾ, ਅਸੀਂ ਬਹੁਤ ਵਧੀਆ ਵਾਂ।
ਹੂੰ
ਹਿੰਦੂ ਸਿੱਖ ਮੁਸਲਿਮ ਈਸਾਈ ਹਮ ਹੈ ਭਾਈ ਭਾਈ, ਹਮ ਇੱਕ ਹੀ ਹੈ, ਇੱਕ ਹੀ ਰਵਾਂਗੇ।
ਹੂੰ
ਸਾਨੂੰ ਤੋੜਨ ਦੀ ਪੱਤਰਕਾਰ ਸਾਹਿਬ ਤੁਸੀਂ ਆਪਣੇ ਵੱਲੋਂ ਵਧਾ ਚੜਾ ਕੇ ਸਵਾਲ ਨਾ ਪੁੱਛਿਆ ਕਰੋ, ਇਹੋ ਜਿਹੀ ਕੋਸ਼ਿਸ਼ਾਂ ਕੋਸ਼ਿਸ਼ਾਂ ਨਾ ਕਰਿਆ ਕਰੋ।
ਨਹੀਂ, ਮੈਂ ਤੋੜਨ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਮੈਂ ਸਵਾਲ ਇਹ ਕਰ ਰਿਹਾ ਕਿ ਸ਼ਿਵ ਸੈਨਿਕ ਸ਼ਿਵ ਸੈਨਿਕ ਹੂੰ
ਇਹ ਤੁਹਾਡੇ ਵਰਗੇ ਬੰਦਿਆਂ ਨੇ ਹੀ ਪੰਜਾਬ ਨੂੰ ਜਾਣ ਕੇ ਇਹੋ ਜਿਹੇ ਸਵਾਲ ਕਰ ਕਰਕੇ ਤੋੜਨ ਦੀ ਕੋਸ਼ਿਸ਼ਾਂ ਕੀਤੀਆਂ ਹੋਈਆਂ।
ਹੂੰ ਨਹੀਂ, ਮੈਂ ਸਵਾਲ, ਮੇਰਾ ਸਵਾਲ ਸੁਣੋ ਤੁਸੀਂ, ਤੁਹਾਨੂੰ ਲੱਗ ਰਿਹਾ ਸਵਾਲ ਤੁਹਾਨੂੰ ਇਦਾਂ ਦਾ ਲੱਗ ਰਿਹਾ, ਤੁਸੀਂ ਤੁਸੀਂ ਸਵਾਲ ਸੁਣੋ ਮੇਰਾ ਸਵਾਲ।
ਇਹ ਚੀਜ਼ਾਂ ਛੱਡ ਦਿਓ। ਹਾਂ, ਫਿਰ ਸਵਾਲ ਮੈਂ ਤੁਹਾਡਾ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ। ਤੁਸੀਂ ਸਵਾਲ ਕੀ ਕਿਹਾ? ਤੁਸੀਂ ਸਵਾਲ ਪਹਿਲਾਂ ਕੀ ਬੋਲਿਆ?
ਹੂੰ
ਹਿੰਦੂ ਸਿੱਖ, ਹਿੰਦੂ ਸਿੱਖ ਕੀ? ਹਿੰਦੂ ਸਿੱਖ ਨੌ ਮਾਹ ਦਾ ਰਿਸ਼ਤਾ ਹੈ।
ਹੂੰ ਫਿਰ ਤੁਹਾਡੇ ਸ਼ਿਵ ਸੈਨਿਕ ਕਿਉਂ ਫਿਰ ਹਿੰਦੂ ਸਿੱਖ ਕਰਨ ਦੀ ਕੋਸ਼ਿਸ਼ ਕਰਦੇ ਨੇ?
ਜੇ ਤੁਸੀਂ ਇਹੀ ਕਹੋ, ਮੇਰੇ ਸ਼ਿਵ ਸੈਨਿਕ ਕਿਹੜੇ ਸ਼ਿਵ ਸੈਨਿਕਾਂ ਨੇ ਮੇਰਾ ਕਹਿੰਦਾ? ਮੇਰੇ ਸ਼ਿਵ ਸੈਨਿਕ ਤੇ ਹਮੇਸ਼ਾ ਬੰਟੀ ਨੇ ਕਦੀ
ਤੁਹਾਡੇ ਬੰਟੀ ਜੀ ਕਰਦੇ ਪਏ ਨੇ, ਮੈਂ ਨਾਮ ਸਿੱਧਾ ਲੈ ਲੈਂਦਾ।
ਹਿੰਦੂ ਸਿੱਖ ਦਾ ਕੋਈ ਮੁੱਦਾ ਨਹੀਂ ਹੈਗਾ, ਸਿਰਫ ਹੈਗਾ ਕਾਹਦਾ ਵਾ?
ਬੰਟੀ ਨੇ ਬੰਟੀ ਨੇ ਜ਼ਿੰਦਗੀ ਦੇ ਵਿੱਚ ਸਿਰਫ ਧਰਮ ਦੀ ਆਵਾਜ਼ ਚੱਕੀ ਹੈ।
ਹੂੰ ਹੂੰ
ਕਦੀ ਮੈਨੂੰ ਇੱਕ ਵੀਡੀਓ ਦਿਖਾ ਦਿਓ ਬੰਟੀ ਦੀ, ਸਿਰਫ ਧਰਮ ਦੀ।
ਹੂੰ ਹੂੰ
ਜੇ ਮੇਰੀ ਗੱਲ ਸੁਣੋ, ਬੰਟੀ ਨੇ ਆਵਾਜ਼ ਚੱਕੀ ਹੈ ਨਾ, ਜਿਹੜੇ ਬਾਹਰ ਕੱਟੜਵਾਦ ਬੈਠੇ ਨੇ, ਜਿਹੜੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਉਹਨਾਂ ਖਿਲਾਫ ਆਵਾਜ਼ ਚੱਕੀ ਹੈ।
ਹੂੰ ਹੂੰ ਹੂੰ
ਸਿੱਖ ਮੇਰੇ ਭਰਾ ਨੇ, ਔਰ ਮੈਂ ਦੇਖੋ, ਮੈਂ ਪੂਰਾ ਮਾਨ ਸਤਿਕਾਰ ਕਰਦਾ, ਕਿਉਂਕਿ ਨੋ ਨਾ ਕਦੀ ਮਾਸ ਲੱਗ ਨਹੀਂ ਹੁੰਦੇ।
ਹੂੰ
ਇਹ ਤੁਹਾਡੇ ਵਰਗੇ ਪੱਤਰਕਾਰਾਂ ਨੇ ਕੰਮ ਖਰਾਬ ਕੀਤਾ ਹੋਇਆ।
ਮੇਰੇ ਵਰਗੇ ਪੱਤਰਕਾਰਾਂ ਨੇ ਨਹੀਂ, ਤੁਹਾਡੇ ਤੁਹਾਡੇ ਸ਼ਿਵ ਸੈਨਿਕ ਜਿਹੜੇ ਨੇ ਉਹਨਾਂ ਨੇ ਇਹ ਚੀਜ਼ ਕੀਤਾ।
ਬਿਲਕੁਲ, ਮੈਂ ਠੋਕ ਕੇ ਕਹਿੰਦਾ, ਉਹ ਮੇਰੇ ਸ਼ਿਵ ਸੈਨਿਕ ਬਹੁਤ ਵਧੀਆ ਨੇ। ਇਹ ਜਿਹੜੇ ਤੁਸੀਂ ਸਵਾਲ ਕਰਦੇ ਹੋ ਨਾ, ਇਹ ਸਵਾਲਾਂ ਨੂੰ ਤੁਸੀਂ ਬੰਦ ਕਰੋ ਕਰਨਾ।
ਹੂੰ ਹੂੰ
ਤੇ ਭਾਈਚਾਰੇ ਦੀ ਗੱਲ ਕਰਿਆ ਕਰੋ, ਇੱਕ ਭਾਈਚਾਰਾ ਬਣਾਓ ਸਾਡਾ।
ਨਹੀਂ, ਜਦ ਸਿੱਧਾ ਸਵਾਲ ਪੁੱਛ ਲਿਆ, ਤੁਹਾਨੂੰ ਤੁਹਾਨੂੰ ਚਿੜ ਕਿਸ ਗੱਲ ਦੀ ਉਸ ਚੀਜ਼ ਤੋਂ?
ਜੇ ਮੈਂ ਕਹਿੰਦਾ ਮੈਂ ਮੈਨੂੰ ਮੈਂ ਗੱਲ ਚਿੜਨਾ, ਮੈਂ ਤੇ ਖੁਸ਼ ਹੁੰਦਾ, ਮੈਂ ਚਿੜਨਾ ਗੱਲ।
ਹੂੰ ਤੁਸੀਂ ਸਿੱਧਾ ਐਲੀਗੇਸ਼ਨ ਲਗਾ ਰਹੇ।
ਮੈਂ ਤੇਰੀ ਗੱਲ ਦਾ ਜਵਾਬ ਦਿੱਤਾ ਕਿ ਇਸ ਗੱਲ ਨੂੰ ਸੋਚੋ ਕਿ ਤੁਸੀਂ ਗੱਲ ਕੀ ਕਹੀ ਹੈ।
ਹੂੰ ਹੂੰ ਨਹੀਂ, ਤੁਸੀਂ ਮੈਂ ਸਵਾਲ ਸਿੱਧਾ ਪੁੱਛਿਆ ਤੁਸੀਂ।
ਤੁਸੀਂ ਤੁਸੀਂ ਹਿੰਦੂ ਸਿੱਖ ਪੁੱਛਿਆ, ਹਿੰਦੂ ਸਿੱਖ ਦਾ ਮਤਲਬ ਕਿ ਅਸੀਂ ਭਾਈ ਭਾਈ ਆ।
ਹੂੰ ਉਹ ਤਾਂ ਮੈਂ ਵੀ ਕਹਿ ਰਿਹਾ ਹਿੰਦੂ ਸਿੱਖ ਭਾਈ ਭਾਈ ਨੇ, ਪਰ ਤੁਹਾਡੇ ਸ਼ਿਵ ਸੈਨਿਕ।
ਤੁਸੀਂ ਇਹੋ ਜਿਹੇ ਸਵਾਲ ਕਿਉਂ ਪੁੱਛਦੇ ਹੋ ਫਿਰ? ਤੁਸੀਂ ਇਸ ਮੈਂ तो फिर भी कहना, हिंदू सिख मुस्लिम ईसाई हम है भाई भाई।
ਹੂੰ ਹੂੰ
मेरा भारत एक गुलदस्ता है जिसमें हम सभी फूल हैं और फूल ये लख लख खिले हुए हैं।
ਹੂੰ ਹੂੰ ਫਿਰ ਸ਼ਿਵ ਸੈਨਿਕ ਫੋਨ ਨੂੰ ਕੱਢਣ ਸ਼ਿਵ ਸੈਨਿਕ ਫੋਨ ਨੂੰ ਕੱਢਣ ਦੀ ਕੋਸ਼ਿਸ਼ ਕਿਉਂ ਕਰ ਰਹੇ?
इसको खराब मत करो। आप जैसे पत्रकार खराब कर रहे हैं, इनको मत खराब करो।
ਸ਼ਿਵ ਸੈਨਿਕ, ਮੇਰਾ ਸਵਾਲ ਸੁਣੋ, ਤੁਸੀਂ ਤੁਸੀਂ ਟਾਰਗੇਟ ਨਾ ਕਰੋ, ਨਾ ਮੈਂ ਤੁਹਾਨੂੰ ਟਾਰਗੇਟ ਕਰ ਰਿਹਾ।
ਮੈਂ ਟਾਰਗੇਟ ਨਹੀਂ ਕਰ ਰਿਹਾ, ਮੈਂ ਦੱਸ ਰਿਹਾ।
ਸਿੰਪਲ ਹੈ, ਤੁਹਾਡੇ ਸ਼ਿਵ ਸੈਨਿਕ ਤੁਸੀਂ ਤੁਸੀਂ ਕਹਿ ਰਹੇ ਹੋ ਤੁਸੀਂ।
ਤੂੰ ਟਾਰਗੇਟ ਦਾ ਕਰਨ ਦਾ ਮਤਲਬ ਤੁਹਾਡਾ ਸੀਗਾ, ਮੈਂ ਨਹੀਂ, ਮੇਰਾ ਨਹੀਂ ਸੀਗਾ।
ਹੂੰ ਸ਼ਿਵ ਸੈਨਿਕ ਹਿੰਦੂ, ਮੇਰੀ ਗੱਲ ਸੁਣੋ, ਤੁਸੀਂ ਸ਼ਿਵ ਸੈਨਿਕ ਜਿਹੜੇ ਨੇ ਤੁਹਾਡੇ, ਉਹ ਖਾਲਿਸਤਾਨ ਨੂੰ ਲੈ ਕੇ ਨਹੀਂ ਸਵਾਲ ਕਰਦੇ?
ਟਾਰਗੇਟ ਤੁਸੀਂ ਕੀਤਾ, ਤੁਸੀਂ ਤੁਸੀਂ ਮੈਨੂੰ ਸਵਾਲ ਕੀਤਾ ਕਿਉਂ ਇਹੋ ਜਿਹਾ? ਯਾਰ, ਮੇਰੇ ਸ਼ਿਵ ਸੈਨਿਕਾਂ ਦੇ ਮਗਰ ਕਿਉਂ ਪਏ ਤੁਸੀਂ?
ਤੁਹਾਡੇ ਹੀ ਨਹੀਂ ਜਿਹੜੇ ਬੋਲਦੇ, ਤੁਸੀਂ ਆਪਣਿਆਂ ਦੀ ਗੱਲ ਕਰ ਰਹੇ ਹੋ।
ਇਹ ਮੇਰੇ ਸ਼ਿਵ ਸੈਨਿਕ, ਫਿਰ ਤੁਸੀਂ ਮੇਰੇ ਸ਼ਿਵ ਸੈਨਿਕਾਂ ਦੇ ਮਗਰ ਕਿਉਂ ਪਏ ਹੋ? ਤੂੰ ਮੇਰੇ ਸ਼ਿਵ ਸੈਨਿਕ, ਉਹ ਤੁਹਾਡੇ ਵੀ ਸ਼ਿਵ ਸੈਨਿਕ ਨੇ।
ਖਾਲਿਸਤਾਨ ਅੱਤਵਾਦ ਹੈ।
ਹੂੰ
ਜੇ ਆਪਣੀ ਪੰਜਾਬ ਦੇ ਵਿੱਚ ਹੱਕ ਦੀ ਆਵਾਜ਼ ਚੱਕਦੇ ਨੇ, ਹਿੰਦੂਤਵ ਦੀ ਆਵਾਜ਼ ਚੱਕਦੇ ਨੇ, ਆਪਣੀ ਜਾਨ ਖਤਰੇ ਤੇ ਰੱਖ ਕੇ ਜੇ ਹਿੰਦੂਤਵ ਦਾ ਪੰਜਾਬ 'ਚ ਜਿੰਦਾਬਾਦ ਕਹਿੰਦੇ ਨੇ, ਤੇ ਤੁਸੀਂ ਸ਼ਿਵ ਸੈਨਿਕਾਂ ਦਾ ਮਾਣ ਕਰਿਆ ਕਰੋ, ਸਨਮਾਨ ਕਰਿਆ ਕਰੋ ਔਰ ਬੋਲਿਆ ਕਰੋ ਕਿ ਪੰਜਾਬ 'ਚ ਮੇਰੀ ਸ਼ਿਵ ਸੈਨਾ ਲੋਇਨ, ਸ਼ਿਵ ਸੈਨਿਕ ਜਿੰਨੇ ਵੀ ਮੇਰੇ ਨੇ, ਸਭ ਮੇਰੇ ਨੇ ਔਰ ਜਿੰਦਾਬਾਦ ਨੇ।
ਹੂੰ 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 ਫਿਰ ਜਦੋਂ ਸ਼ਿਵ ਸੈਨਾ ਵਾਲਿਆਂ ਦੇ ਉੱਪਰ ਸਵਾਲ ਖੜੇ ਹੁੰਦੇ ਨੇ ਕਿ ਬਈ ਇਹ ਪਹਿਲਾਂ ਮੁੱਦਾ ਚੱਕਦੇ ਨੇ, ਫਿਰ ਉਸ ਤੋਂ ਬਾਅਦ ਸੈਟਿੰਗਾਂ ਕਰ ਜਾਂਦੇ ਨੇ, ਫਿਰ ਇਹ ਵੀ ਇਹ ਵੀ ਇਹ ਵੀ ਗੱਲਾਂ ਮੈਂ ਕਹਿ ਦਵਾਂ ਫਿਰ ਕਿ ਬਈ ਇਹ ਵੀ ਕਰਦੇ ਨੇ ਸ਼ਿਵ ਸੈਨਿਕ।
ਕਿਹੜੀ ਸੈਟਿੰਗ ਕਰ ਲਈ? ਕਿਹੜੀ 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 ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਿਹੜੀ ਸੈਟਿੰਗ ਕਰ ਲਈ?
ਬਥੇਰੇ ਨੇ। ਮੈਂ ਸ਼ਿਵ ਸੈਨਾ, ਹੁਣ ਤੁਸੀਂ ਗੱਲ ਕਹੀ ਹੈ, ਮੈਂ ਖੋਲਣਾ ਚਾਹੁੰਦਾ।
ਚਲੋ ਫਿਰ ਮੈਨੂੰ ਦੱਸੋ ਨਾ, ਮੈਂ ਵੀ ਤੁਹਾਨੂੰ ਜਵਾਬ ਦੇਣ ਨੂੰ ਬੈਠਾ, ਮੈਂ ਜਵਾਬ ਦੇਣ ਨੂੰ ਬੈਠਾ।
ਹੂੰ ਹੂੰ
ਮੇਰੇ ਸ਼ਿਵ ਸੈਨਿਕ ਹਮੇਸ਼ਾ ਧਰਮ ਦੀ ਗੱਲ ਕਰਦੇ ਆ ਔਰ ਧਰਮ ਦੇ ਪਿੱਛੇ ਆਪਣੇ ਹਿੰਦੂਤਵ ਦੀ ਆਵਾਜ਼ ਚੱਕਦੇ ਆ।
ਤੁਸੀਂ ਨਹੀਂ ਤੁਸੀਂ ਮੰਨਦੇ ਮੰਨਦੇ ਹੋ ਜਾਂ ਨਹੀਂ ਮੰਨਦੇ ਹੋ ਕਿ ਜੋ ਕਈ ਕਦੀ ਕਈ ਵਾਰ ਮੁੱਦੇ ਚੱਕ ਹੁੰਦੇ ਨੇ ਤੇ ਉਸ ਤੋਂ ਬਾਅਦ ਬੈਕ ਹੈਂਡ ਦੇ ਉੱਪਰ ਸੈਟਿੰਗਾਂ ਹੋ ਜਾਂਦੀਆਂ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ ਹੋ?
ਮੇਰੀ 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 ਗੱਲ ਸੁਣੋ, ਮੇਰੀ ਗੱਲ ਸੁਣੋ, ਤੁਹਾਨੂੰ ਮੇਰੀ ਸ਼ਿਵ ਸੈਨਾ ਹੀ ਲੱਭੀ ਹੈ? ਇੱਕ ਚੀਜ਼ ਮੈਂ ਇੱਕ ਚੀਜ਼ ਨਹੀਂ, ਘਰੋਂ ਲੜ ਕੇ ਆਏ ਹੋ ਕਿ ਸ਼ਿਵ ਸੈਨਾ ਦੇ ਮਗਰ ਹੀ ਪੈਣਾ ਮੈਂ?
ਨਹੀਂ, ਤੁਹਾਡੀ ਨਹੀਂ, ਕੋਈ ਵੀ ਮੈਂ ਕਰ ਰਿਹਾ। ਤੁਸੀਂ ਐਜ਼ ਆ ਤੁਸੀਂ ਦੇਖੋ, ਤੁਸੀਂ ਸ਼ਿਵ ਸੈਨਾ ਲੋਇਨ ਦੇ ਸ਼ਿਵ ਸੈਨਾ ਨਹੀਂ, ਸ਼ਿਵ ਸੈਨਾ ਪ੍ਰਧਾਨ।
ਹੋਰ ਪਾਰਟੀਆਂ ਨਜ਼ਰ ਨਹੀਂ ਆਉਣੀਆਂ? ਹੋਰ ਪਾਰਟੀਆਂ ਵੀ ਹੈਗੀਆਂ।
ਹੂੰ
ਜੇ ਥੋੜੀ ਮੈਂ ਸ਼ਿਵ ਸੈਨਾ ਨੂੰ ਨਾਈਜ਼ ਕਰਦਾ ਕਿ ਮੇਰੀ ਸ਼ਿਵ ਸੈਨਾ ਦੇ ਮਗਰ ਹੀ ਪੈਣਾ।
ਨਹੀਂ, ਤੁਹਾਡੀ ਸ਼ਿਵ ਸੈਨਾ ਦੇ ਮਗਰ ਨਹੀਂ ਹੈ। ਤੁਸੀਂ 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 ਐਜ਼ ਆ ਇੱਕ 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 ਫਿਰ ਤੁਸੀਂ ਜਵਾਬ ਵੀ ਦਿਓ।
ਮੈਂ ਇੱਕ ਚੀਜ਼ ਨਹੀਂ ਕਹਿੰਦਾ, ਮੈਂ ਸਾਰੀ ਸ਼ਿਵ ਸੈਨਾ ਹੀ ਮੇਰੀ ਹੈ। ਮੈਂ ਸਾਰੀਆਂ ਸ਼ਿਵ ਸੈਨਾ ਮੇਰੀਆਂ, ਸ਼ਿਵ ਸੈਨਿਕ ਮੇਰੇ ਹੈ, ਸ਼ਿਵ ਸੈਨਿਕ ਮੇਰੇ ਹੈ, ਸ਼ਿਵ ਸੈਨਾ ਮੇਰੀ ਹੈ।
ਹੂੰ ਹੂੰ ਹੂੰ
ਇਸ ਲਈ ਮੈਂ ਸ਼ਿਵ ਸੈਨਾ ਦੇ ਖਿਲਾਫ ਇੱਕ ਵਰਡ ਨਹੀਂ ਸੁਣਦਾ, ਠੀਕ ਹੈ ਨਾ ਜੀ?
ਹੂੰ
ਨਾ ਤੁਸੀਂ ਬੋਲਣਾ ਅੱਜ ਤੋਂ ਬਾਅਦ ਸ਼ਿਵ ਸੈਨਾ ਦੇ ਖਿਲਾਫ ਕਦੀ ਇੱਕ ਵਰਡ।
ਮੈਂ ਕੋਈ ਖਿਲਾਫ ਨਹੀਂ ਬੋਲ ਰਿਹਾ, ਮੈਂ ਤਾਂ ਸਵਾਲ ਕਰ ਰਿਹਾ।
ਮੈਂ ਕੀ ਕਹਿ ਰਿਹਾ? ਮੈਂ ਸਵਾਲ ਦਾ ਜਵਾਬ ਦੇ ਰਿਹਾ ਤੁਹਾਡੀ ਕਿ ਸ਼ਿਵ ਸੈਨਾ ਕੇ ਖਿਲਾਫ ਇੱਕ ਵਰਡ ਨਹੀਂ ਸੁਣਾ ਜਾਂਦਾ, ਠੀਕ ਹੈ?
ਹੂੰ ਹੂੰ ਹੂੰ
ਇਹ ਆਪਣੇ ਧਰਮ ਦੀ ਆਵਾਜ਼ ਚੱਕਦੇ ਆ ਔਰ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ।
ਹੂੰ
ਇਸ ਲਈ ਮੈਂ ਸ਼ਿਵ ਸੈਨਿਕਾਂ ਦਾ ਦਿਲੋਂ ਮਾਨ ਸਨਮਾਨ ਕਰਦਾ ਕਿ ਇਸ ਲਈ ਤੁਸੀਂ ਤੁਹਾਨੂੰ ਵੀ ਕਹਿੰਦਾ ਪੱਤਰਕਾਰ ਸਾਹਿਬ ਕਿ ਤੁਸੀਂ ਵੀ ਬਹੁਤ ਵਧੀਆ ਪੱਤਰਕਾਰ ਹੋ, ਸ਼ਿਵ ਸੈਨਿਕਾਂ ਦਾ ਮਾਨ ਸਨਮਾਨ ਕਰਿਆ ਕਰੋ।
ਹੂੰ ਹੂੰ ਨਹੀਂ, ਮੈਂ ਤਾਂ ਮਾਨ ਸਨਮਾਨ ਕਰਦਾ ਵਾਂ, ਪਰ ਜਿਹੜੇ ਸ਼ਿਵ ਸੈਨਿਕ ਦੇ ਉੱਪਰ ਇਲਜ਼ਾਮ ਲੱਗਦੇ ਨੇ, ਫਿਰ ਮੇਰਾ ਮੇਰਾ ਸਵਾਲ ਤੁਸੀਂ ਦੇਖੋ, ਮੇਰੀ ਮੇਰੀ ਗੱਲ ਸੁਣੋ।
ਯਾਰ, ਕਿਹੜਾ ਅੰਜਾਮ ਲੱਗ ਗਿਆ? ਦੁਖੀ ਲੱਗਦਾ ਮੈਨੂੰ ਸ਼ਿਵ ਸੈਨਿਕਾਂ ਤੋਂ। ਦੁਖੀ ਕਰਦਾ ਭਰਾਵਾ, ਦੁਖੀ ਨਾ ਕਰਿਆ ਕਰੋ ਯਾਰ।
ਮੈਂ ਕੋਈ ਦੁਖੀ ਨਹੀਂ, ਮੈਂ ਕੋਈ ਦੁਖੀ ਨਹੀਂ। ਮੈਨੂੰ ਕੋਈ ਨਹੀਂ ਕਰ ਸਕਦਾ ਦੁਖੀ, ਮੈਨੂੰ ਕੋਈ ਦੁਖੀ ਨਹੀਂ ਕਰ ਸਕਦਾ, ਨਾ ਬੰਟੀ ਭਾਜੀ ਕਰ ਸਕਦੇ, ਨਾ ਕੋਈ। ਮੈਨੂੰ
ਮੈਨੂੰ ਸ਼ਿਵ ਸੈਨਿਕ ਤੋਂ ਬੜਾ ਦੁਖੀ ਲੱਗਦਾ। ਸ਼ਿਵ ਸੈਨਿਕ, ਸ਼ਿਵ ਸੈਨਿਕ, ਰਾਤੀ ਸੁੱਤੇ ਤਾਂ ਸ਼ਿਵ ਸੈਨਿਕ ਯਾਦ ਨਹੀਂ ਆਉਂਦੇ?
ਨਾ, ਮੈਨੂੰ ਕਿੱਧਰੋਂ ਆਣੇ, ਮੈਨੂੰ ਮੈਨੂੰ ਬਥੇਰੇ ਆਉਂਦੇ ਆ, ਪਰ ਮੈਨੂੰ ਕੋਈ
ਚਿੰਬੜ ਜਾਂਦੇ ਨੇ। ਇਸ ਲਈ ਥੋੜਾ ਜਿਹਾ ਇਹ ਬਹੁਤ ਉਹਨੇ ਥੋੜਾ ਜਿਹਾ
ਲਈਦਾ, ਉਹ ਤੇ ਕੱਢਣਾ ਤਾਂ ਸਾਨੂੰ ਆਉਂਦਾ। ਉਹ ਗੱਲ
ਨਿਕਲਦੇ, ਇਹ ਕਦੀ ਨਿਕਲੇ ਨਹੀਂ। ਇਹ ਤਾਂ ਸਮਝ ਲੈ ਕਿੱਥੇ ਵੜ ਗਏ ਨਾ, ਇਹ ਤਾਂ ਸਮਝ ਲੈ ਲੋਕੀ ਕਹਿੰਦੇ ਆ ਯਾਰ ਕਿੱਥੋਂ ਆ ਗਏ ਯਾਰ।
ਇਹੀ ਸਵਾਲ ਇਹੀ ਸਵਾਲ ਪੇ ਉੱਤੇ ਆਉਂਦਾ ਹੈ ਕਿ ਭਾਈ ਸ਼ਿਵ ਸੈਨਿਕ ਜਿੱਥੇ ਹੁਣ ਮੇਰਾ ਆਪਣਾ ਸਵਾਲ ਜਵਾਬ ਦੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਗੱਲ ਸੁਣੋ।
ਤੇਰੇ ਹਰ ਜਗ੍ਹਾ ਸ਼ਿਵ ਸੈਨਿਕਾਂ ਨੂੰ ਨਹੀਂ, ਸ਼ਿਵ ਸੈਨਿਕਾਂ ਦਾ ਮਾਨ ਸਨਮਾਨ।
ਨਹੀਂ ਤਾਂ ਮੈਂ
धर्म की बात, हिंदू धर्म की बात कौन करता है बताओ?
ਸਾਰੇ ਕਰਦੇ ਨੇ, ਮੈਂ ਵੀ ਕਰਦਾ ਹਾਂ।
ਮੈਂ ਕਰਦਾ ਤੂੰ ਕੀ ਨਾਮ ਕੀ ਹੈ?
Raju Gupta ਮੇਰਾ ਨਾਮ ਹੈ।
ਗੁਪਤਾ ਜੀ ਹੋ ਗਏ ਤੁਸੀਂ ਸ਼ਿਵ ਸੈਨਿਕਾਂ ਦੇ ਮਗਰ ਹੋਵੋ?
ਜਦ ਸ਼ਿਵ ਸੈਨਿਕ ਜਦ ਸ਼ਿਵ ਜਦ ਸ਼ਿਵ ਸੈਨਿਕ
ਹਿੰਦੂਆਂ ਦੇ ਨਾਮ ਤੇ ਕਲੰਕ ਹੈ।
ਚਲੋ, ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ
ਮੈਨੂੰ ਲੱਗਦਾ ਮੈਨੂੰ ਮਹਿਸੂਸ ਹੋਇਆ ਕਿ ਸ਼ਿਵ ਸੈਨਿਕ ਸ਼ਿਵ ਗੁਪਤਾ ਹੋ ਗਏ, ਹਿੰਦੂ ਹੋ ਗਏ, ਤੂੰ ਸ਼ਿਵ ਸੈਨਾ ਦੇ ਮਗਰ ਲੱਗਾ ਯਾਰ।
ਤੁਹਾਨੂੰ ਲੱਗਦਾ ਮੈਂ ਨਹੀਂ ਨਹੀਂ ਬੋਲਣਾ।
ਪਹਿਲਾਂ ਬੋਲ ਮੇਰੀ ਸ਼ਿਵ ਸੈਨਾ ਜਿੰਦਾਬਾਦ। ਹੈ ਕਿਉਂ?
ਕਿਉਂ ਬੋਲਾਂ ਮੈਂ ਕਿਸੇ ਨੂੰ ਸ਼ਿਵ ਸੈਨਾ ਜਿੰਦਾਬਾਦ? ਮੈਂ ਕਿਸੇ ਦਾ ਕਿਉਂ ਲਵਾਂ ਨਾ? ਮੈਂ ਕਿਸੇ ਦਾ ਕਿਉਂ ਨਾ ਲਵਾਂ? ਮੈਂ ਕਿਸੇ ਦਾ ਨਾਂ ਕਿਉਂ ਲਵਾਂ?
ਬੰਟੀ ਵੈਰ ਵੈਰੀ ਹੈ ਤੇਰਾ, ਦੱਸ ਦੇ ਬੰਟੀ।
ਨਹੀਂ, ਮੈਂ ਕਿਸੇ ਦਾ ਕਿਸੇ ਕਿਸੇ ਦਾ ਨਾਮ ਮੈਂ ਕਿਸੇ ਦੀ ਸ਼ਿਵ ਸੈਨਾ ਜਿੰਦਾਬਾਦ ਕਿਸੇ ਦਾ ਨਹੀਂ ਕਹੂੰਗਾ।
ਯਾਰ ਮੇਰੀ ਸ਼ਿਵ ਸੈਨਾ ਜਿੰਦਾਬਾਦ ਨਹੀਂ ਕਹਿ ਸਕਦਾ ਤੂੰ? ਉਹ ਮੇਰੀ ਸ਼ਿਵ ਸੈਨਾ ਜਿੰਦਾਬਾਦ ਕਹਦੇ। ਸ਼ੇਰ ਨੂੰ ਪਿਆਰ ਕਰਦਾ?
ਮੈਂ ਨਹੀਂ ਕਰਦਾ ਤੁਹਾਨੂੰ।
ਸ਼ੇਰ ਨੂੰ ਪਿਆਰ ਨਹੀਂ ਕਰਦਾ? ਉਹ ਦੁਨੀਆ ਪਿਆਰ ਕਰਦੀ ਸ਼ੇਰ ਨੂੰ।
ਲੋਕ ਕਰਦੇ ਹੋਣਗੇ, ਮੇਰਾ ਆਪਣਾ ਮੇਰਾ ਆਪਣਾ ਪਰਸੈਪਟ ਹੈਗਾ, ਮੇਰਾ ਆਪਣਾ ਅਲੱਗ ਅਲੱਗ ਚੀਜ਼ ਹੈ।
ਸ਼ੇਰ ਨੂੰ ਮੈਂ ਤੈਨੂੰ ਸਮਝਾਣਾ ਪਿਆ ਨਾ, ਇੱਕ ਅਲੱਗ ਚੀਜ਼ ਸਮਝਾ ਰਿਹਾ। ਸ਼ੇਰ ਨੂੰ ਪਿਆਰ ਕਰਦਾ?
ਮੈਂ ਨਹੀਂ ਕਰਦਾ। ਕੋਈ ਹੋਰ ਲੋਕ ਤੁਹਾਨੂੰ ਜਿਹੜੇ ਫੋਲੋ ਕਰਦੇ ਹੋਣਗੇ, ਉਹ ਕਰਦੇ ਹੋਣਗੇ।
ਨਹੀਂ, ਤੂੰ ਸ਼ੇਰ ਨੂੰ ਪਿਆਰ ਹੀ ਨਹੀਂ ਕਰਦਾ?
ਨਹੀਂ।
ਫਿਰ ਤੂੰ ਹਿੰਦੂ ਹੀ ਨਹੀਂ ਹੈਗਾ ਜੇ ਸ਼ੇਰ ਨੂੰ ਪਿਆਰ ਨਹੀਂ ਕਰਦਾ।
ਉਹ ਤੁਹਾਡਾ ਆਪਣਾ ਇੱਕ ਔਰਾ ਹੈ, ਮੇਰਾ ਆਪਣਾ। ਮੈਂ ਮੈਂ ਐਜ਼ ਅ ਹਿੰਦੂ ਜੋ ਕੰਮ ਕਰਦਾ ਹੋਊਗਾ, ਉਹ ਤੁਹਾਨੂੰ ਨਹੀਂ ਭਾਉਂਦਾ ਹੋਊਗਾ। ਤੁਸੀਂ ਜੋ ਕੰਮ ਕਰਦੇ ਹੋ, ਕਿਸੇ ਹੋਰ ਨੂੰ ਨਹੀਂ ਭਾਉਂਦਾ ਹੋਵੇਗਾ।
ਮੈਂ ਤੇ ਯਾਰ ਮੈਨੂੰ ਤਾਂ ਸਾਰੇ ਭਾਉਂਦੇ ਯਾਰ, ਮੈਂ ਤੇ ਸਭ ਦੇ ਅੱਗੇ ਇਦਾਂ ਕਹਿੰਦਾ ਕਿ ਮੈਂ ਤੇ ਹੱਥ ਜੋੜਦਾ ਸਭ ਦੇ ਅੱਗੇ, ਠੀਕ ਹੈ ਨਾ? ਇਸ ਲਈ ਮੈਂ ਇੱਕ ਚੀਜ਼ ਕਹਿਣਾ।
ਨਹੀਂ, ਮੁੱਦੇ ਦੀ ਸਿੱਧੀ ਗੱਲ, ਸਿੱਧੀ ਗੱਲ ਮੁੱਦੇ ਦੇ ਉੱਪਰ ਆਉਂਦੇ ਆ ਜ਼ਿਆਦਾ। ਆਪਾਂ ਮੇਰਾ ਮੇਰਾ ਸਵਾਲ ਤੁਸੀਂ ਗੱਲਾਂ ਨਾ ਘੁਮਾਓ ਤੁਸੀਂ।
ਮੈਂ ਕਿਹੜਾ ਹੀ ਕਰ ਰਿਹਾ, ਮੈਂ ਇਹੀ ਕਹਿੰਦਾ ਮੈਂ ਘੁਮਾਉਂਦਾ ਨਹੀਂ ਪਿਆ, ਮੈਂ ਤੇਰੇ ਸਵਾਲ ਦਾ ਜਵਾਬ ਦੇ ਰਿਹਾ। ਸ਼ਿਵ ਸੈਨਿਕਾਂ ਤੋਂ ਨਫ਼ਰਤ ਨਹੀਂ ਕਰਨੀ, ਬਸ।
ਮੇਰਾ ਮੈਂ ਮੇਰਾ ਕੋਈ ਵੈਰ ਵਿਰੋਧ ਨਹੀਂ ਸ਼ਿਵ ਸੈਨਾ ਦੇ ਨਾਲ।
ਚਲੋ ਮੈਂ
ਨਾ ਇਹ ਮੇਰਾ ਹੁਣ ਸਵਾਲ ਤੁਸੀਂ ਦੇਖੋ, ਤੁਸੀਂ ਮਿੰਟ ਮਿੰਟ ਮੈਂ ਸਵਾਲ ਲੈ ਲਓ, ਉਹ ਤੋਂ ਬਾਅਦ ਤੁਸੀਂ ਜਵਾਬ ਦੇ ਦਿਓ, ਮੈਂ ਵੀ ਤੁਹਾਡਾ ਜਵਾਬ ਸੁਣੂੰਗਾ, ਤੁਸੀਂ ਮੇਰਾ ਸਵਾਲ ਸੁਣ ਲਓ। ਮੈਂ ਕੋਈ ਵੈਰ ਵਿਰੋਧ ਨਹੀਂ ਮੇਰਾ, ਮੈਂ ਤਾਂ ਸਿੱਧਾ ਸਵਾਲ ਹੈ ਕਿ ਜੋ ਐਲੀਗੇਸ਼ਨ ਲੱਗਦੇ ਨੇ, ਮੈਂ ਤੁਹਾਡੀ ਕੱਲੀ ਸ਼ਿਵ ਸੈਨਾ ਦੀ ਗੱਲ ਨਹੀਂ ਕਰਦਾ, ਬਥੇਰੀ ਸ਼ਿਵ ਸੈਨਾ ਨੇ ਪੰਜਾਬ ਦੇ ਵਿੱਚ ਬਹੁਤ ਨੇ, ਬਹੁਤ ਨੇ। ਮੈਂ ਤੁਹਾਡੇ ਤੋਂ ਜਵਾਬ ਕਿਉਂ ਐਕਸੈਪਟ ਕਰਦਾ ਵਾਂ? ਕਿਉਂਕਿ ਤੁਸੀਂ ਸ਼ਿਵ ਸੈਨਾ ਲਾਇਨ ਦੇ ਪ੍ਰਧਾਨ ਹੋ, ਤੁਸੀਂ ਜਿਸ ਤਰੀਕੇ ਦੇ ਨਾਲ ਹੋ। ਪੰਜਾਬ ਦੇ ਵਿੱਚ ਜੋ ਸ਼ਿਵ ਸੈਨਾ ਦੇ ਉੱਪਰ ਸਵਾਲ ਚੱਕੇ ਜਾਂਦੇ ਨੇ, ਜਿਸ ਤਰੀਕੇ ਦੇ ਨਾਲ ਐਲੀਗੇਸ਼ਨ ਲੱਗਦੇ ਨੇ ਕਿ ਜਦੋਂ ਕੋਈ ਵੀ ਮੁੱਦਾ ਹੁੰਦਾ ਪਹਿਲਾਂ ਸ਼ਿਵ ਸੈਨਿਕ ਚੱਕਦੇ ਨੇ ਤੇ ਉਸ ਤੋਂ ਬਾਅਦ ਪਿੱਛੇ ਸੈਟਿੰਗਾਂ ਕਰ ਜਾਂਦੇ ਨੇ, ਉਸ ਦੇ ਉੱਪਰ ਤੁਹਾਡੇ ਕੀ ਵਿਚਾਰ ਨੇ? ਮੈਂ ਤਾਂ ਸਿੰਪਲ ਸਵਾਲ ਮੇਰਾ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਦੱਸ ਸਕਦੇ ਹੋ? ਤੁਹਾਨੂੰ ਲੱਗਦਾ ਜੋ ਚੀਜ਼ ਹੋ ਰਿਹਾ ਹੈ?
ਮੇਰੇ ਅੱਗੇ ਨੇ ਇਹੋ ਜਿਹੇ ਵਿਚਾਰ ਕੋਈ ਆਇਆ ਨਹੀਂ ਹਾਲੇ, ਠੀਕ ਹੈ? ਅੱਜ ਤੱਕ ਅਸੀਂ ਨਾ ਕੋਈ ਕੀਤੀ ਹੈ ਤੇ ਨਾ ਅਸੀਂ ਕਰਦੇ ਹਾਂ।
ਜੋ ਕਰਦੇ ਨੇ ਉਹਨਾਂ ਦੇ ਲਈ ਤੁਹਾਡੇ ਕੀ ਵਿਚਾਰ?
ਮੇਰੇ ਅੱਗੇ ਕੋਈ ਆਇਆ ਹੀ ਨਹੀਂ ਤੇ ਮੈਂ ਕਿਸੇ ਬਾਰੇ ਕੀ ਬੋਲਾਂਗਾ। ਮੇਰੇ ਸ਼ਿਵ ਸੈਨਿਕ ਬਹੁਤ ਵਧੀਆ ਨੇ, ਠੀਕ ਹੈ। ਔਰ ਮੈਂ ਦਿਲੋਂ ਆਪਣੇ ਸ਼ਿਵ ਸੈਨਿਕਾਂ ਦਾ ਮਾਨ ਸਨਮਾਨ ਕਰਦਾ ਔਰ ਮੈਂ ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਨੂੰ ਵੀ ਕਹਿੰਦਾ ਕਿ ਸ਼ਿਵ ਸੈਨਾ ਨੇ ਕੰਮ ਆਣਾ ਹੈ, ਮਾਨ ਸਨਮਾਨ ਕਰਿਆ ਕਰੋ। ਅੱਧੀ ਰਾਤ ਖੜ ਜਾਣਾ ਬੰਟੀ ਨੇ ਆ ਕੇ ਤੇਰੇ ਪਿੱਛੇ, ਬਸ।